ਆਪਾਂ ਆਹ ਵਾਲਾ ਪੌਂਚਾ ਤਿਆਰ ਕਰਿਆ ਹੈਗਾ, ਇਹ ਮੈਂ ਤੁਹਾਨੂੰ ਕਰਕੇ ਦਿਖਾਉਣੀ। ਇੱਕ ਪੌਂਚਾ ਮੈਂ ਰੈਡੀ ਕਰ ਲਿਆ, ਦੂਸਰਾ ਮੈਂ ਤੁਹਾਨੂੰ ਰੈਡੀ ਕਰਕੇ ਦਿਖਾਉਣੀ ਵੀ ਆਪਾਂ ਨੇ ਕਿਸ ਤਰ੍ਹਾਂ ਕੀਤਾ ਜੀ। ਲਾਈਨਿੰਗ ਵਾਲੀ ਕੱਲੀ ਸਲਵਾਰ ਆ ਇਹ, ਕੱਲੇ ਪੌਂਚੇ ਤੇ ਆਪਣੇ ਗੋਡਿਆਂ ਤੇ ਲਾਈਨਿੰਗ ਲੱਗੀ ਆ, ਕੁੰਦਿਆਂ ਤੇ ਲਾਈਨਿੰਗ ਨਹੀਂ ਲਗਾਈ। ਤੇ ਇਹ ਮੈਂ ਤੁਹਾਨੂੰ ਪੌਂਚਾ ਤਿਆਰ ਕਰਕੇ ਦਿਖਾਉਣੀ ਆ। ਆਪਾਂ ਨੇ ਪੇਸਟਿੰਗ ਨਾਲ ਇਹ ਜੜ ਲਿਆ ਪੌਂਚਾ ਇਸ ਤਰ੍ਹਾਂ। ਕਟਾਮ ਵਾਲੀ ਬੁਕਰਮ ਹੈ ਇਹ, 2.5 ਇੰਚੀ ਦਾ ਇਹਦਾ ਚੌੜਾਈ ਹੈ ਪੌਂਚੇ ਦੀ। ਤੇ ਆਹ ਆਪਾਂ ਨੇ ਟੱਕ ਲਗਾ ਲਿਆ, ਉਲਟੀ ਸਾਈਡ ਤੇ ਆਪਾਂ ਨੇ ਬੁਕਰਮ ਰੱਖਣੀ ਆ। ਇਹ ਇਸ ਤਰ੍ਹਾਂ ਰੱਖ ਕੇ ਆਪਾਂ ਨੇ ਇਸ ਤਰ੍ਹਾਂ ਇਹਦੇ ਕਟਾਮ ਬਣਾਉਣੇ ਆ। ਹੁਣ ਮੈਂ ਪੂਰਾ ਪੌਂਚਾ ਤਿਆਰ ਕਰਕੇ ਦਿਖਾਉਣੀ ਆ ਵੀ ਆਪਾਂ ਨੇ ਕਿਸ ਤਰ੍ਹਾਂ ਕਰਿਆ ਇਹ। ਬਿਲਕੁਲ ਕਟਾਮਾਂ ਦੇ ਉੱਪਰ ਉੱਪਰ ਦੀ ਆਪਾਂ ਨੇ ਮਸ਼ੀਨ ਚਲਾਉਣੀ ਹੈ ਇਹ। ਅੱਧਾ ਅੱਧਾ ਇੰਚ ਆਪਾਂ ਨੇ ਛੱਡਿਆ ਕੱਪੜਾ। ਬੁਕਰਮ ਦੇ ਉੱਪਰ ਨਹੀਂ ਆਪਾਂ ਨੇ ਸੀਨ ਮਾਰਨੀ, ਆਪਾਂ ਨੇ ਬਿਲਕੁਲ ਨਾਲ ਨਾਲ ਸੀਨ ਮਾਰਨੀ ਆ। ਹਾਂਜੀ, ਹੁਣ ਆਪਾਂ ਨੇ ਸੀਨ ਮਾਰ ਲਈ ਆ ਸਾਰੇ ਕਟਾਮਾਂ ਦੇ ਉੱਤੇ। ਹੁਣ ਆਪਾਂ ਨੇ ਇਹਦੇ ਤੇ ਟੱਕ ਲਗਾਉਣੇ ਆ ਇਸ ਤਰ੍ਹਾਂ, ਜਿੱਥੇ ਜਿੱਥੇ ਆਪਣੀ ਆਹ ਚੀਜ਼ ਹੈਗੀ, ਇਸ ਤਰ੍ਹਾਂ ਕਰਕੇ ਆਪਾਂ ਨੇ ਟੱਕ ਲਗਾਉਣੇ ਆ, ਬਿਲਕੁਲ ਸੀਨ ਦੇ ਨਾਲ ਨਾਲ ਲਗਾਉਣੇ ਆ। ਆਪਾਂ ਨੇ ਸਾਰੇ ਟੱਕ ਮਤਲਬ ਇਸ ਤਰ੍ਹਾਂ ਕਰਕੇ ਇਹਨੂੰ ਆਪਾਂ ਨੇ ਕੱਢ ਲੈਣਾ ਇਸ ਤਰ੍ਹਾਂ। ਤੁਸੀਂ ਇਸ ਤੇ ਪ੍ਰੈਸ ਵੀ ਮਾਰ ਸਕਦੇ ਹੋ ਜੇ ਤੁਹਾਡੇ ਚੰਗੀ ਤਰ੍ਹਾਂ ਕਟਾਮ ਨਹੀਂ ਨਿਕਲੇ, ਮਤਲਬ ਪ੍ਰੈਸ ਨਾਲ ਵੀ ਤੁਸੀਂ ਇਸ ਤਰ੍ਹਾਂ ਇਹਦੀ ਫਿਨਿਸ਼ਿੰਗ ਕਰ ਸਕਦੇ ਹੋ। ਹੁਣ ਆਪਾਂ ਨੇ ਬਿਲਕੁਲ ਇਹਦੇ ਨਾਲ ਨਾਲ ਜਿਹੜੇ ਆਹ ਚੀਜ਼ ਦੇ ਕਟਾਮ ਨੇ, ਆਪਾਂ ਬਿਲਕੁਲ ਇਹਦੇ ਨਾਲ ਨਾਲ ਇੱਕ ਸੀਨ ਮਾਰਾਂਗੇ। ਹੁਣ ਆਪਾਂ ਇੱਥੋਂ ਲੈ ਕੇ ਮਸ਼ੀਨ ਇਹਦੇ ਵਿੱਚ ਲੈ ਕੇ, ਮਤਲਬ ਇੱਥੋਂ ਇਸ ਤਰ੍ਹਾਂ ਲਿਆ ਕੇ ਇਹਦੇ ਨਾਲ ਆਪਾਂ ਨੇ ਜਿਗ ਜੈਗ ਵਾਲੀ ਲੈਸ ਲਾਉਣੀ ਹੈ ਜੀ। ਸਿੱਧੀ ਸਾਈਡ ਆਪਾਂ ਨੇ ਉੱਪਰ ਰੱਖਣੀ ਹੈ ਜੀ, ਅੱਧੀ ਆਪਾਂ ਨੇ ਸੀਨ ਕੱਪੜੇ ਦੇ ਵਿੱਚ ਰੱਖਣੀ ਹੈ, ਅੱਧੀ ਆਪਾਂ ਬਾਹਰ ਦਿਖਾਵਾਂਗੇ। ਇਸ ਤਰ੍ਹਾਂ ਕਰਕੇ ਆਪਾਂ ਨੇ ਇਹ ਵਾਲੀ ਲਗਾਉਣੀ ਹੈ ਜੀ। ਬਖਾ ਤੁਸੀਂ ਬਰੀਕ ਹੀ ਰੱਖਣਾ ਜੀ, ਜ਼ਿਆਦਾ ਮੋਟਾ ਬਖਾ ਨਹੀਂ ਰੱਖਣਾ।
ਇੱਥੋਂ ਕੱਟ ਕੇ ਹੁਣ ਜਿਵੇਂ ਇਹਦੇ ਕਟਾਮ ਬਣੇ ਹੋਏ ਨੇ ਜੀ, ਆਪਾਂ ਸਿੱਧੀ ਸਾਈਡ ਲੈ ਕੇ ਇਹਨੂੰ ਇਸ ਤਰ੍ਹਾਂ ਕਟਾਮਾਂ ਦੇ ਉੱਤੇ ਰੱਖਣੀ ਹੈ ਜੀ। ਇਹ ਜਿੱਧਰ ਜਿੱਧਰ ਨੂੰ ਆਪਣੇ ਕਟਾਮ ਜਾ ਰਹੇ ਨੇ, ਉਧਰ ਉਧਰ ਨੂੰ ਆਪਾਂ ਨੇ ਇਹ ਗੁਲਾਈ 'ਚ ਲੈ ਕੇ ਜਾਣੀ ਹੈ ਜੀ। ਨੀਚੇ ਕਟਾਮਾਂ ਦੇ ਉੱਤੇ ਆਪਾਂ ਲਾ ਰਹੇ ਹਾਂ ਇਹ ਲੈਸ। ਆ ਦੇਖੋ ਜੀ, ਇਸ ਤਰ੍ਹਾਂ ਤੁਸੀਂ ਅੱਧੇ ਅੱਧੇ ਪੈਰ ਦੀ ਇਹ ਲੈਸ ਬਾਹਰ ਲੈ ਕੇ ਆਉਣੀ ਹੈ, ਅੱਧੇ ਅੱਧੇ ਪੈਰ ਦੀ ਤੁਸੀਂ ਅੰਦਰ ਲੈਸ ਕਰਨੀ ਹੈ, ਇਹ ਕਟਾਮ ਦੇ ਵਿੱਚ ਕਰਨੀ ਹੈ। ਹਾਂਜੀ, ਹੁਣ ਆਪਾਂ ਨੇ ਇੱਕ ਲੈਸ ਆਪਾਂ ਨੇ ਇੱਥੇ ਰੱਖਣੀ ਆ ਜੀ, ਗੋਟਾ ਪੱਤੀ ਵਾਲੀ ਜਿਹੜੀ ਹੁੰਦੀ ਹੈ ਜੀ। ਇਹ ਇੱਕ ਪੈਰ ਦੀ ਇਹਦੀ ਚੌੜਾਈ ਆ, ਅੱਧੇ ਇੰਚ ਤੋਂ ਇਹ ਘੱਟ ਹੈ ਜੀ ਲੈਸ ਜਿਹੜੀ ਆਪਾਂ ਨੇ ਇਹ ਰੱਖਣੀ ਹੈ ਇਹਦੇ ਉੱਪਰ। ਇੱਕ ਲੈਸ ਆਪਾਂ ਇੱਥੇ ਰੱਖਾਂਗੇ ਜੀ ਇਸ ਤਰ੍ਹਾਂ। ਆ ਦੇਖੋ ਜੀ, ਇਹਦੀ ਲੁੱਕ ਇਸ ਤਰ੍ਹਾਂ ਹੋਈ ਹੈ ਜੀ। ਦੋਨੇ ਪੌਂਚੇ ਇਸ ਤਰ੍ਹਾਂ ਬਣੇ ਜੀ। ਪੂਰੀ ਲੁੱਕ ਤੁਹਾਨੂੰ ਅਸੀਂ ਰੈਡੀ ਕਰਕੇ ਦਿਖਾਉਣੇ ਆ ਜੀ ਇਹ।